ਵੀ ਹੁੰਦੀ, ਉਹਦੇ ਅਦਬ ਸਤਿਕਾਰ ਲਈ ਸਮੇਤ ਗੁਰੂ ਗ੍ਰੰਥ ਸਾਹਿਬ ਦੇ ਇਹ ਮੋਰਚਾ ਭਾਈ ਗੁਰਜੀਤ ਸਿੰਘ ਵੱਲੋਂ ਲਾਇਆ ਗਿਆ। ਕੀਤੀਆਂ ਤੋ ਇੱਥੇ ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਤੁਹਾਨੂੰ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਸਾਡਾ ਸਰ ਨਹੀਂ ਸਕਦਾ। ਜਿਹੜਾ ਸਿੱਖ ਹੈ, ਸਿੱਖ ਦਾ ਬੱਚਾ ਹੈ, ਸਿੱਖਾਂ ਦੇ ਘਰੇ ਜਨਮ ਲਿਆ ਜਿਹਨੇ, ਦੇਖੋ, ਜਨਮ ਸੰਸਕਾਰ ਦੇ ਵਿੱਚ, ਵਿੱਦਿਆ ਸੰਸਕਾਰ ਦੇ ਵਿੱਚ ਤੇ ਅੰਮ੍ਰਿਤ ਸੰਸਕਾਰ ਦੇ ਵਿੱਚ, ਵਿਆਹ ਆਨੰਦ ਕਾਰਜ ਸੰਸਕਾਰ ਦੇ ਵਿੱਚ, ਅੰਤਮ ਸੰਸਕਾਰ ਦੇ ਵਿੱਚ, ਪੰਜ ਸੰਸਕਾਰਾਂ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਬਿਨਾਂ ਸਰਦਾ ਹੀ ਨਹੀਂ। ਇਸ ਕਰਕੇ ਜੇ ਸਾਡਾ ਜਨਮ ਮਰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਸਫਲਾ ਹੋ ਸਕਦਾ, ਸਾਡੇ ਆਨੰਦ ਕਾਰਜ, ਸਾਡਾ ਕੋਈ ਵੀ ਕਾਰਜ ਹੈ, ਅਸੀਂ ਰੋਜ਼ ਕਹਿੰਦੇ ਹਾਂ, ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਅਸੀਂ ਰੋਜ਼ ਕਹਿੰਦੇ ਹਾਂ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦਿਖ ਕੈਸਾ ਭਾਵੈ। ਅਸੀਂ ਰੋਜ਼ ਕਹਿੰਦੇ ਹਾਂ, ਜਿਸ ਕਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨਾ ਸਕੇ ਕੋਈ। ਸਿੱਖਾਂ ਦੇ ਹਿਰਦੇ ਦੇ ਵਿੱਚ ਸਾਖਿਆਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਰਮੇਸ਼ਰ ਦੇ ਰੂਪ ਵਿੱਚ, ਪੋਥੀ ਪਰਮੇਸ਼ਰ ਕਾ ਥਾਨ ਤੋਂ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਕਿਤੇ ਬੋਲ ਕੇ, ਪੋਥੀ ਲੈ ਕੇ ਨਿਤਨੇਮ ਕਰਦੇ ਹੋ ਨਾ, ਬਾਬਾ ਅਮਰਜੀਤ ਸਿੰਘ ਜੀ ਦੱਸ ਕੇ ਗਏ ਆ ਮਰਿਆਦਾ ਜੀ, ਜਦੋਂ ਤੁਸੀਂ ਵਧੀਆ ਸਵੇਰੇ ਇਸ਼ਨਾਨ ਕਰਕੇ ਇਕਾਂਤ ਬਹਿ ਕੇ ਚੌਂਕੜਾ ਮਾਰ ਕੇ ਉੱਚੀ ਉੱਚੀ ਬੋਲ ਕੇ ਬਾਣੀ ਪੜ੍ਹਦੇ ਹੋ, ਤੁਸੀਂ ਲਗਾਤਾਰ ਜਦੋਂ 6 ਕੁ ਮਹੀਨੇ ਲਗਾਤਾਰ ਬਾਣੀ ਪੜ੍ਹੋਗੇ ਨਾ, ਮਾਫ ਕਰਨਾ, ਜਦੋਂ ਮੇਰੇ ਵਰਗੇ ਦੇ ਅੰਦਰ ਕੁਝ ਹੋਊਗਾ ਹੀ ਨਾ, ਖਾਲੀ ਹੋਊਗਾ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਨਾ ਕਬਹੂੰ ਡੋਲੇ। ਸਾਨੂੰ ਦੂਸਰਾ ਬੰਦਾ ਉਦੋਂ ਬੁਰਾ ਲੱਗਦਾ ਹੈ ਜਦੋਂ ਸਾਡੇ ਅੰਦਰ ਆਪਣੇ ਮੈਲ ਹੁੰਦੀ ਹੈ, ਆਪਣੇ ਅੰਦਰ ਬੁਰਿਆਈ ਹੁੰਦੀ ਹੈ। ਪਰ ਮੈਂ ਕਹਿੰਦਾ ਇਸ ਮੋਰਚੇ ਦੇ ਵਿੱਚ ਰਾਤ ਵੀ ਸੰਧਾ ਸਾਹਿਬ ਨਾਲ ਮੇਰੀ ਕਾਫੀ ਗੱਲਬਾਤ ਹੋਈ। ਉਹ ਬੜੇ ਪਿਆਰ ਤੇ ਪ੍ਰੇਮ ਦੇ ਨਾਲ ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਔਰ ਨਿਵਾਜਣ ਲਈ, ਸਤਿਕਾਰ ਦੇਣ ਲਈ, ਪਿਆਰ ਦੇਣ ਲਈ, ਜੀਓ ਆਇਆਂ ਕਹਿਣ ਲਈ ਔਰ ਸਾਰਿਆਂ ਨੂੰ ਸੱਦਾ ਦਿੱਤਾ, ਦਿੰਦੇ ਵੀ ਆ ਆਗੂ। ਸਾਨੂੰ ਵੀ ਚਾਹੀਦਾ ਸਾਧ ਸੰਗਤ ਜੀਓ ਵੀ ਮੇਰੇ ਖਿਆਲ 'ਚ ਇੱਥੇ ਅਸੀਂ ਇੱਕ ਦੂਸਰੇ ਤੇ ਚਿੱਕੜ ਸੁੱਟਣ ਨਾਲੋਂ ਸਾਡੀ ਲੜਾਈ ਹੈ ਗੁਰੂ ਗ੍ਰੰਥ ਸਾਹਿਬ ਦੇ ਹੋਰ ਧਾਰਮਿਕ ਗ੍ਰੰਥਾਂ ਦੇ ਸਤਿਕਾਰ ਲਈ, ਕਿਉਂਕਿ ਮੈਂ ਸਨਾਤਨ ਧਰਮ ਦੇ ਵੀਰਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਹਿੰਦੂ ਧਰਮ ਦੇ ਉੱਤੇ ਔਰੰਗਜ਼ੇਬ ਨੇ ਜ਼ੁਲਮ ਕਰਨੇ ਸ਼ੁਰੂ ਕੀਤੇ ਆ ਨਾ, ਜੌਨਪੁਰ ਦਾ ਮੰਦਿਰ ਹੈ, ਜੌਨਪੁਰ ਦੇ ਮੰਦਿਰ ਦੇ ਵਿੱਚ ਉਹ ਇੱਕ ਵਾਰੀ ਖੁਸ਼ ਹੋਇਆ ਔਰੰਗਜ਼ੇਬ। ਉਹਨੇ, ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਪਹਿਲਾਂ ਦੀ ਗੱਲ ਹੈ, ਜੌਨਪੁਰ ਦੇ ਮੰਦਿਰ ਦੇ ਵਿੱਚ ਦੁਸਹਿਰੇ ਦਾ ਇਕੱਠ ਹੋਇਆ। ਉੱਥੇ ਉਹਨੇ 2 ਲੱਖ ਹਿੰਦੂ ਨੂੰ ਕਤਲ ਕੀਤਾ, ਆਪਣਾ ਗ੍ਰਿਫਤਾਰ ਕੀਤਾ ਤੇ 4,32,000 ਹਿੰਦੂ ਨੂੰ ਇੱਕ ਦਿਨ 'ਚ ਕਤਲ ਕੀਤਾ। ਉਹਨੂੰ ਆਪਣਾ ਤੰਬੂ ਚਾਰ ਵਾਰੀ ਬਦਲਣਾ ਪਿਆ ਔਰੰਗਜ਼ੇਬ ਨੂੰ। ਇਹ ਸਾਡੇ ਪੁਰਾਤਨ ਇਤਿਹਾਸ ਨੇ। ਚਾਰ ਵਾਰੀ ਆਪਣਾ ਤੰਬੂ ਬਦਲਣਾ ਪਿਆ, ਖੂਨ ਇੰਨਾ ਵਹਿ ਤੁਰਿਆ ਸੀ। ਉਹਨਾਂ ਨੂੰ ਕੀ ਕਹਿੰਦੇ? ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਮੰਦਰਾਂ ਦੇ ਵਿੱਚ ਨਹੀਂ ਬੈਠ ਸਕਦੇ, ਤੁਸੀਂ ਧਾਰਮਿਕ ਗ੍ਰੰਥ ਆਪਣੇ, ਸਾਧ ਸੰਗਤ, ਗੀਤਾ ਹੈ, ਸਤਿਕਾਰਯੋਗ ਮਹਾਭਾਰਤ ਹੈ, ਭਾਗਵਤ ਹੈ, ਪੁਰਾਣ ਹੈ, ਚਾਰ ਵੇਦ ਨੇ, ਛੇ ਸ਼ਾਸਤਰ ਨੇ, 27 ਸਿਮਰਤੀਆਂ ਨੇ, ਇਹਨਾਂ ਨੂੰ ਤੁਸੀਂ ਨਹੀਂ ਪੜ੍ਹ ਸਕਦੇ, ਤੁਸੀਂ ਜੋਤਾਂ ਨਹੀਂ ਲਾ ਸਕਦੇ, ਤੁਸੀਂ ਠਾਕੁਰ ਪੂਜਾ ਨਹੀਂ ਕਰ ਸਕਦੇ। ਇਹਨਾਂ ਨੂੰ ਇਹੋ ਹੀ ਰੋਕਿਆ ਸੀ ਨਾ। ਇੱਕ ਪਾਸੇ 12 ਸਾਲ ਦੀ ਉਮਰ ਵਿੱਚ ਪੰਡਤ ਹਰਦਿਆਲ ਜੀ ਨੂੰ ਕਹਿੰਦੇ, ਅਸੀਂ ਨਹੀਂ ਜਨੇਊ ਪਾਉਣਾ, ਇਹ ਨਹੀਂ ਪਾਉਣਾ, ਜੇ ਆਹ ਜਨੇਊ ਹੈ ਤਾਂ ਇਹ ਦੇ ਦੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵੱਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮੈਂ ਲੱਗੈ, ਨਾ ਇਹ ਜਲੈ ਨਾ ਜਾਏ। ਜਨੇਊ, ਧੋਤੀ, ਟਿੱਕਾ, ਜਪਮਾਲੀ ਪਹਿਨਣ ਵਾਲਿਓ, ਔਰ ਫਿਰ ਵੇਖ ਲਓ ਵੀ ਉਸੇ ਜਨੇਊ ਨੂੰ ਨੌਵੇਂ ਜਾਮੇ ਦੇ ਵਿੱਚ ਆ ਕੇ ਜਦੋਂ ਜ਼ਬਰਦਸਤੀ ਉਤਾਰਨ ਲੱਗਾ ਔਰੰਗਜ਼ੇਬ, ਤਾਂ ਉਸੇ ਜੰਜੂ ਦੇ ਰਾਖੇ ਬਣੇ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰਹੀ, ਸੀਸ ਦੀਆ ਪਰ ਸੀ ਨਾ ਉਚਰਹੀ। ਧਰਮ ਹੇਤ ਸਾਕਾ ਜਿਨ ਕੀਆ। ਮੈਂ ਹਿੰਦੂ ਵੀਰਾਂ ਨੂੰ, ਜਿੱਥੇ ਸਪੀਕਰ ਦੀ ਆਵਾਜ਼ ਹੈ, ਮੀਡੀਆ ਰਾਹੀਂ ਜਾਂਦੀ ਹੈ, ਸਨਾਤਨ ਧਰਮ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਤਾਂ ਤੁਸੀਂ ਲਾਲ ਕਿਲੇ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਔਰ ਬਹੁਤ ਵੱਡਾ 400 ਸਾਲਾ ਆਗਮਨ ਪੁਰਬ ਮਨਾਉਂਦੇ ਹੋ, ਅੱਗੇ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਅਗਲੇ ਨਵੰਬਰ ਦੇ ਵਿੱਚ, 2025 ਦੇ ਵਿੱਚ। ਉਦੋਂ ਵੀ ਹਿੰਦੁਸਤਾਨ ਦੀ ਸਰਕਾਰ ਅੱਗੇ ਹੋ ਕੇ, ਹਾਂਜੀ, ਗੁਰੂ ਤੇਗ ਬਹਾਦਰ ਮਹਾਰਾਜ ਨੇ ਸਾਡੀ ਰੱਖਿਆ ਕੀਤੀ। ਅੱਜ ਉਸ ਧਰਮ ਦੇ ਬਾਨੀ ਦਾ, ਸਾਧ ਸੰਗਤ ਜੀ, ਜਿਹਨੂੰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਗੁਰੂ ਨਾਨਕ ਦੇਵ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਜਿਨ੍ਹਾਂ ਨੂੰ ਕਿਹਾ, ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੋਦਿਆ ਗੁਰ ਬਿਨ ਘੋਰ ਅੰਧਾਰ। ਜਿਹਨੂੰ ਗੁਰੂ ਤੀਜੇ ਪਾਤਸ਼ਾਹ ਨੇ ਕਿਹਾ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ। ਜਿਹਨੂੰ ਸਤਿਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਔਰ ਕੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ। ਜਿਹਨੂੰ ਗੁਰੂ ਪੰਚਮ ਪਾਤਸ਼ਾਹ ਨੇ ਕਿਹਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਜਿਹਨੂੰ ਸਾਧ ਸੰਗਤ ਜੀਓ, ਛੇਵੇਂ ਪਾਤਸ਼ਾਹ ਨੇ ਜਿਹੜੀਆਂ 22 ਵਾਰਾਂ ਦੇ ਵਿੱਚੋਂ ਨੌ ਧੁਨਾਂ ਵਾਲੀਆਂ ਵਾਰਾਂ ਚੜ੍ਹਾਈਆਂ ਔਰ ਉਹਨਾਂ ਨੂੰ ਕਿਉਂਕਿ ਐਡੀਸ਼ਨਲਾਂ ਦੇ ਵਿੱਚ ਵੱਖ-ਵੱਖ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਲਿਖਾਰੀ ਭਾਈ ਗੁਰਦਾਸ ਜੀ ਹੋਏ ਔਰ ਸਾਧ ਸੰਗਤ ਜੀ ਫਿਰ ਵੱਖ-ਵੱਖ ਸਿੱਖਾਂ ਨੇ ਸਮੇਂ-ਸਮੇਂ ਅਨੁਸਾਰ ਗੁਰੂ ਸਾਹਿਬ ਦੇ ਹੁੰਦਿਆਂ ਕੁਝ ਸਾਧ ਸੰਗਤ ਜੀਓ ਔਰ ਲਿਖਿਆ। ਜਿਵੇਂ ਛੇਵੇਂ ਪਾਤਸ਼ਾਹ ਨੇ ਆਸਾ ਦੀ ਵਾਰ ਦੇ 24 ਛੱਕੇ ਜਿਹੜੇ ਸੀ ਛੇਵੇਂ ਪਾਤਸ਼ਾਹ ਨੇ ਔਰ ਸਿੱਖਾਂ ਨੂੰ ਪੜ੍ਹਨ ਲਾਇਆ ਅਕਾਲ ਤਖਤ ਸਾਹਿਬ ਤੇ। ਤੋ ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਨੇ ਕਿਰਪਾ ਕੀਤੀ। ਉਹਨਾਂ ਨੇ ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਜਾਣੋ ਸਿੱਖ ਨਾਹਿ ਹਮਾਰਾ। ਤੇ ਸਾਧ ਸੰਗਤ ਜੀ, ਅੱਠਵੇਂ ਪਾਤਸ਼ਾਹ ਨੇ ਇਸੇ ਤਰ੍ਹਾਂ ਪੰਜੋਖਰੇ ਦੀ ਧਰਤੀ ਤੇ ਲਾਲ ਚੰਦ ਪੰਡਤ ਦਾ ਉਸ ਗੁਰਬਾਣੀ ਦੇ ਆਧਾਰ ਤੇ ਹੀ ਹੰਕਾਰ ਤੋੜਿਆ। ਤੇ ਨੌਵੇਂ ਪਾਤਸ਼ਾਹ ਤਾਂ ਸਾਧ ਸੰਗਤ ਜੀ ਆਪ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਤੋ ਦਸਵੇਂ ਪਾਤਸ਼ਾਹ ਨੇ ਤਾਂ ਸਾਧ ਸੰਗਤ, ਜੋ ਸਿੱਖ ਗੁਰ ਦਰਸ਼ਨ ਕੀ ਚਾਹੈ, ਦਰਸ਼ਨ ਕਰੈ ਗ੍ਰੰਥ ਜੀ ਮਾਹੈ, ਮੇਰਾ ਰੂਪ ਗ੍ਰੰਥ ਜੀ ਜਾਨ, ਜਾ ਮੈਂ ਭੇਦ ਨਾ ਰੰਚਕ ਮਾਨ, ਗੁਰੂ ਦਰਸ ਜੈ ਦੇਖਣਾ ਸ੍ਰੀ ਗ੍ਰੰਥ ਦਰਸਾਏ, ਬਾਤ ਕਰਨ ਮਮ ਜੋ ਚਾਹੈ ਪੜ੍ਹੈ ਗ੍ਰੰਥ ਮਨ ਲਾਏ। ਤੋ ਸਾਧ ਸੰਗਤ ਜੀਓ, ਸਾਖਿਆਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸ ਪਾਤਸ਼ਾਹੀਆਂ ਦੀ ਜੋਤ, ਜਿਨ੍ਹਾਂ ਦੇ ਸਤਿਕਾਰ ਅਦਬ ਦੇ ਪਿੱਛੇ ਔਰ ਸਿੱਖ ਕਿਸੇ ਕੋਈ ਆਪਣੇ ਨਿੱਜੀ ਕੰਮ ਲਈ ਕਤਲ ਕਰੇ ਨਾ ਕਰੇ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਸਹਾਰਦਾ, ਉਹ ਆਪ ਵੀ ਕਤਲ ਹੋ ਸਕਦਾ, ਉਹ ਦੋਸ਼ੀ ਦਾ ਵੀ ਕਤਲ ਕਰ ਸਕਦਾ ਹੈ। ਉਸ ਬੇਅਦਬੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਭਾਈ ਗੁਰਜੀਤ ਸਿੰਘ ਹੋਣਾਂ ਨੇ ਇੱਕ ਫੈਸਲਾ ਲਿਆ। ਗੁਰੂ ਕੇ ਸਿੱਖੋ, ਪਰਸੋਂ ਰਾਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਾਧ ਸੰਗਤ, ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਤੇ ਅਸੀਂ ਰਾਤ ਨੂੰ ਤਕਰੀਬਨ 1 ਵਜੇ ਤੱਕ, 2 ਵਜੇ ਤੱਕ ਸਾਧ ਸੰਗਤ ਜੀ ਉਹ ਜਾਗਦੇ ਰਹੇ। ਸਾਡੇ ਗੁਰਦੁਆਰਾ ਸਾਹਿਬ ਇਕੱਠ ਹੁੰਦਾ ਰਾਤ ਨੂੰ। ਜਿਸ ਦਿਨ ਗੁਰੂ ਨਾਨਕ ਦੇਵ ਮਹਾਰਾਜ 1:30 ਤੋਂ 1:45 ਵਜੇ ਪੂਰਨਮਾਸੀ ਦੀ ਰਾਤ ਨੂੰ ਸਾਧ ਸੰਗਤ ਜੀਓ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਉਦੋਂ ਸੰਗਤ ਜਾਪ ਕਰਦੀ ਹੁੰਦੀ ਹੈ ਮਿਲ ਕੇ। ਉਦੋਂ ਦੇਖਿਆ ਸਾਧ ਸੰਗਤ ਜੀਓ ਵੀ ਉਹ 400 ਫੁੱਟ ਉੱਚਾ ਚੜ੍ਹਿਆ ਹੋਇਆ ਗੁਰੂ ਕਾ ਸਿੱਖ, ਹਵਾ ਕਿੰਨੀ ਤੇਜ਼ੀ ਨਾਲ ਜਾਂਦੀ ਹੈ। ਪਰ ਫਿਰ ਉੱਥੇ ਯਾਦ ਕੀ ਆਉਂਦਾ ਜੀ? ਜਿੱਦੇ ਠੰਡੇ ਭੋਰਿਆਂ ਦੇ ਵਿੱਚ ਮੀਰ ਮੰਨੂ ਨੇ ਸਾਡੀਆਂ ਭੈਣਾਂ, ਬੀਬੀਆਂ, ਬੱਚੀਆਂ ਨੂੰ ਕੈਦ ਕਰਕੇ ਸਾਧ ਸੰਗਤ ਜੀਓ ਆਪਣੇ ਠੰਡੇ ਭੋਰਿਆਂ ਦੇ ਵਿੱਚ ਰੱਖਿਆ ਨਾ, ਤਾਂ ਫੇਰ ਕੀ ਹੋਇਆ? ਸਾਧ ਸੰਗਤ ਜੀਓ, ਸਵਾ ਸਵਾ ਮਣ ਗਿੱਲਾ ਪੀਹਣ ਚੱਕੀਆਂ ਤੇ ਪੀਸਣਾ ਬੜਾ ਔਖਾ ਹੈ। ਕਈ ਬੁੱਢੀਆਂ ਮਾਵਾਂ ਕੋਰੜਿਆਂ ਦੀ ਮਾਰਾਂ ਮਾਰਦੇ ਨੇ ਤੇ ਅੱਗੋਂ ਜਦੋਂ ਉਹਨਾਂ ਨੂੰ ਨਿਤਨੇਮ ਕਰਦੀਆਂ ਨੂੰ, ਬਾਣੀ ਪੜ੍ਹਦੀਆਂ ਨੂੰ ਰੋਕਦੇ ਨੇ, ਜਿਵੇਂ ਅੱਜ ਤੁਹਾਨੂੰ ਪ੍ਰਸ਼ਾਸਨ ਰੋਕ ਰਿਹਾ ਹੈ। ਠੀਕ ਹੈ, ਮੈਂ ਸਮਝਦਾ ਕਿ ਜਿਹੜੇ ਪ੍ਰਸ਼ਾਸਨ ਨੂੰ ਚਲਾਉਣ ਵਾਲੇ ਅੱਗੇ ਅਫਸਰ ਨੇ, ਅਫਸਰਾਂ ਦੇ ਕੁਝ ਵੱਸ ਦੀ ਗੱਲ ਨਹੀਂ, ਇਹਨਾਂ ਨੂੰ ਜਿਵੇਂ ਹੁਕਮ ਆਉਂਦਾ ਉਹ ਉਵੇਂ ਕਰੀ ਜਾਂਦੇ ਨੇ। ਧਮਕਾਉਣਾ ਸਿੱਖਾਂ ਨੂੰ, ਡਰਾਉਣਾ ਔਰ ਲਾ ਕੇ ਜਾਮ, ਉਹਨਾਂ ਨੂੰ ਰੋਕਣਾ ਰਸਤੇ ਦੇ ਵਿੱਚ ਵੀ ਇੱਥੇ ਇਕੱਠ ਨਾ ਹੋਵੇ, ਇਹਨਾਂ ਦਾ ਯਤਨ ਹੈ। ਪਰ ਗੁਰੂ ਕੇ ਸਿੱਖ, ਸਾਧ ਸੰਗਤ ਜੀ, ਇਤਿਹਾਸਕ ਗੱਲ ਕਿ ਜਦੋਂ ਲਖਪਤ ਰਾਏ ਨੇ ਹਰਿਮੰਦਰ ਸਾਹਿਬ ਦੇ ਵਿੱਚ ਮੁਗਲਾਂ ਦਾ ਪਹਿਰਾ ਲਵਾ ਦਿੱਤਾ ਸੀ, ਤਾਂ ਸਾਧ ਸੰਗਤ ਜੀ, ਆਪਾਂ ਕਈ ਕਹਿੰਦੇ ਆ ਨਾ, ਅੱਜ ਕੱਲ੍ਹ ਕਹਿੰਦੇ ਜੀ ਜੋਤ ਨਹੀਂ ਲਾਉਣੀ ਚਾਹੀਦੀ। ਹੁਣ ਮੈਂ ਇਤਿਹਾਸਕ ਜੋਤ ਦੀ ਗੱਲ ਦੱਸਦਾ। ਭਾਈ ਮਨਸਾ ਸਿੰਘ ਸੀਗਾ, ਗੁਰੂ ਕਾ ਸਿੱਖ ਭਾਈ ਮਨਸਾ ਸਿੰਘ। ਉਹ ਲਖਪਤ ਰਾਏ ਨੇ, ਸਾਧ ਸੰਗਤ, ਸਾਹਿਬ ਰਾਏ, ਇਹ ਚੌਧਰੀ ਸੀਗੇ ਤੋ ਜ਼ਕਰੀਆ ਖਾਨ ਦੇ। ਜਦੋਂ ਉਹਨੇ ਚੁੰਬੀ ਮਾਰ ਕੇ ਕਿਸੇ ਢੰਗ ਤਰੀਕੇ ਨਾਲ ਲਪੇਟ ਕੇ ਤੇ ਘਿਓ ਤੇ ਜੋਤ ਬੱਤੀ ਹਰਿਮੰਦਰ ਸਾਹਿਬ ਦੇ ਵਿੱਚ ਜਗਾ ਕੇ ਜਦੋਂ ਜੋਤ ਜਗਦੀ ਵੇਖ ਲਈ, ਉਹ ਆਪਣੀ ਚੁੰਬੀ ਮਾਰ ਕੇ ਹਰਿਮੰਦਰ ਆਪਣਾ ਸਰੋਵਰ ਵਿੱਚ ਦੀ ਤਰਦਾ ਤੁਰਿਆ ਜਾਂਦਾ, ਤਾਂ ਫਿਰ ਉਹਦੇ ਗੋਲੀ ਵੱਜੀ ਸੀ ਸਿਰ ਦੇ ਵਿੱਚ, ਉਹ ਸ਼ਹੀਦ ਹੋ ਗਿਆ ਸੀ। ਉਹਦੀ ਤੁਸੀਂ ਅਜਾਇਬ ਘਰ ਵਿੱਚ ਫੋਟੋ ਦੇਖ ਸਕਦੇ ਹੋ, ਤਸਵੀਰ ਭਾਈ ਮਨਸਾ ਸਿੰਘ ਦੀ। ਇਹ ਉਹਨਾਂ ਦਾ ਇਤਿਹਾਸ ਹੈ। ਮੈਂ ਬੀਬੀਆਂ ਦੀ ਗੱਲ ਕਰ ਰਿਹਾ ਸੀ। ਤੋ ਇੰਨੀ ਦ੍ਰਿੜਤਾ ਨਾਲ ਕਰਕੇ ਸਹੂਰ ਬੋਲੋ ਅਕਲ ਦੇ ਅੰਧੇ ਹੋਵੇ, ਮੁਖੋਂ ਬੇਫਾਇਦਾ ਬੋਲੋ ਦੁਸ਼ਮਣ ਦੇ ਬੰਦੇ ਹੋਵੇ, ਗੰਦੀ ਕਰਤੂਤ ਦਿਖਾਵੋ ਗੰਦਿਆਂ ਦੇ ਗੰਦੇ ਹੋਵੇ। ਤੁਹਾਨੂੰ ਦੀਨ ਦੁੱਧ ਬਰਾਬਰ, ਸਾਨੂੰ ਇਹ ਪਾਣੀ ਹੈ, ਕਲਮਾ ਮਨਜ਼ੂਰ ਨਹੀਂ ਸਾਨੂੰ, ਪੜ੍ਹਨੀ ਗੁਰਬਾਣੀ ਹੈ। ਤੋ ਫਿਰ ਬੱਚਿਆਂ ਦੇ ਕਰਕੇ ਤੁੱਕਲੇ, ਜ਼ਾਲਮ ਨੇ ਫੇਰ ਵੀ ਚੁੱਕ ਲਏ, ਮਾਵਾਂ ਦੀ ਝੋਲੀ ਪਾਤੇ, ਆਂਦਰਾਂ ਗਲ ਅਟਕਾਤੇ, ਆਪੇ ਕਰੂਗਾ ਗੁਰੂ ਜੀ ਸੋਡਾ ਹੀਲਾ, ਲੈ ਲੈ ਇਮਤਿਹਾਨ ਸਿੰਘਾਂ ਦੇ, ਧੰਨ ਧੰਨ ਦਸਮੇਸ਼ ਤੇਰੀ ਲੀਲਾ। ਹੇ ਮੇਰੇ ਵਾਹਿਗੁਰੂ, ਆਏ ਜਦ ਪੰਜਵੇਂ ਜਾਮੇ, ਤਵੀਆਂ ਤੇ ਆਸਣ ਲਾਮੇ, ਸਿੱਖੀ ਮਨਜ਼ੂਰ ਹੋਵੇ, ਰੋਗ ਸੋਗ ਦੂਰ ਹੋਵੇ, ਸਾਡਾ ਹੱਲੇ ਨਾ ਧਰਮ ਵਾਲਾ ਕੀਲਾ, ਲੈ ਲੈ ਇਮਤਿਹਾਨ ਸਿੰਘਾਂ ਦੇ, ਧੰਨ ਧੰਨ ਦਸਮੇਸ਼ ਤੇਰੀ ਲੀਲਾ। ਤੁਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਹੋ। ਉਹ ਦ੍ਰਿੜਤਾ ਵਾਹਿਗੁਰੂ ਸਮੇਂ ਸਮੇਂ ਅਨੁਸਾਰ ਆਪ ਬਖਸ਼ਿਸ਼ ਕਰਦਾ ਹੈ। ਤੁਸੀਂ ਦੇਖਦੇ ਹੋ ਜਿਨ੍ਹਾਂ ਨੇ ਕੋਈ ਮੋਰਚੇ ਵੇਚੇ ਜਾਂ ਜਿਨ੍ਹਾਂ ਨੇ ਗਦਾਰੀ ਕੀਤੀ ਕੌਮ ਦੇ ਨਾਲ, ਉਹ ਅੱਜ ਰੁਲਦੇ ਫਿਰਦੇ ਆ। ਸਾਧ ਸੰਗਤ, ਕੋਈ ਪੁੱਛਦਾ ਉਹਨਾਂ ਨੂੰ ਸਟੇਜਾਂ ਦੇ ਉੱਤੇ? ਦੱਸੋ ਤੁਸੀਂ, ਉਹ ਜਿਉਂਦੇ ਮਰੇ ਹੋਏ ਨੇ। ਇੱਕ ਤਾਂ ਮਰ ਕੇ ਵੀ ਜਿਉਂਦਾ ਹੈ, ਇੱਕ ਤਾਂ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਇੱਕ ਮਰ ਕਿਉਂ ਨਾ ਗਏ ਜਿਨ੍ਹਾਂ ਬਿਸਰਤ ਰਾਮ ਨਾਮ ਵਿਹੂਣੇ ਜੀਵਨ ਕਉ ਨੇ ਕਾਮ। ਉੱਥੇ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚ ਜਾਊਗਾ ਨਾ ਜਦੋਂ, ਜੇ ਕੋਈ ਮੇਰੇ ਵਰਗਾ ਗਲਤ ਕਰੂਗਾ, ਸਾਧ ਸੰਗਤ, ਕੱਲਾ ਫੈਸਲਾ ਕਰੂਗਾ ਜਾਂ ਕੋਈ ਵੇਚੂਗਾ ਆਪਣੀ ਕੌਮ ਨੂੰ।